ਤੁੱਪਸੜੀ ਲੱਗੇ ਆ ਤੁੱਪਸੜੀ ਗੈਸ ਗਾਉਂ ਦੇ ਲੱਗੇ ਉੱਥੇ ਇੱਕ ਬੰਦੇ ਨੂੰ ਫਾਇਰ ਆਮ ਇੰਜਰੀ ਹੋਈ ਆ ਚੱਲ ਚੱਲ ਯਾਰ ਚੱਲ ਜੀ ਉਸ ਵਾਲਿਆ ਮੜੀ ਪਿੰਨੀ ਚ ਵੱਜੀ ਆ ਕਾਨੂੰਆ ਰੋਡ ਤੇ ਜੀ 3-4 ਵਜੇ ਆਏ ਬਟਾਲੇ ਵਾਲੀ ਲੱਗੇ ਜੀ ਬਟਾਲੇ ਜੀ ਸਰ ਜੀ ਮਾਨਯੋਗ ਅਸਦੂਦੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਜਿਹੜੀ ਫਰਸ਼ਰਨ ਵਰਿਕ ਸਨਾਰੇ ਦੀ ਦੁਕਾਨ ਤੇ ਗੋਲੀ ਲੱਗੀ ਸੀ ਸ਼ੀਸ਼ੇ ਨੂੰ ਉਹ ਪਰਚਾ ਦਸਤ ਕਰਕੇ ਅਸੀਂ ਤਫਤੀਸ਼ ਕਰ ਰਿਹਾ ਹੋਇਆ ਟੈਕਨੀਕਲੀ ਅਸੀਂ ਚੋਂ 4-5 ਘੰਟੇ ਜਿਹੀ ਕਰੈਕ ਕਰ ਲਿਆ ਸੀ ਪਰ ਉਹਨੂੰ ਚੇਸ ਕਰਦੇ ਕਰਦੇ ਆਪਾਂ ਅੱਜ ਦਿਨ 8 ਆਵਰਸ ਉਸ ਮੁਲਜ਼ਮ ਨੂੰ ਕੇਸ ਕਰਦੇ ਕਰਤਾ ਜਿਸੇ ਸਫਲਤਾ ਪ੍ਰਾਪਤ ਹੋਈ ਹੈ ਜਿਸਨੇ ਤੁਹਾਡੇ ਉਤੇ ਆਪਣੇ ਵਿਸ਼ਟਲ ਨਾਲ ਫਾਇਰ ਵੀ ਕੀਤਾ ਸੀ ਜੋ ਵੀ ਫਾਇਰ ਵੀਡੀਓ ਆਪਣੀ ਚਾਹੁੰਦੇ ਹੋਇਆ ਇੰਸਪੈਕਟਰ ਸਾਹਿਬ ਨੇ ਫਾਇਰ ਕੀਤਾ ਜਿੱਦਾਂ ਉਹ ਦਖਮੀ ਹੋਇਆ ਇਹ ਸਾਰਾ ਸਿਸਟਮ ਜਿਹੜਾ ਹੈ ਸਾਡੇ ਅਕਸਰਾਂ ਦੀਆਂ ਜੇ ਜੇਸ਼ਾ ਨਿਰਦੇਸ਼ਾਂ ਦੇ ਉਹਨਾਂ ਦੇ ਜਿਹੜੇ ਗਾਈਡਲਾਈਨਸ ਦੇ ਉੱਤੇ ਸਭ ਉਹਨਾਂ 'ਤੇ ਵਿਸ਼ਵਾਸ ਜਿਹੜਾ ਉਹਨਾਂ ਦੇ ਕਿਤਾ ਉਹਦੇ ਉਹਦੇ ਤੇ ਹਿੱਸੇ ਦਾ ਹਿੱਸਾ ਹੈ ਜਿਹੜਾ ਅਸੀਂ ਸੋਚਣ ਪੜ ਸਕਿਆ ਸਰ ਕੀ ਨਾਮ ਸੀਗਾ ਤੇ ਕਿੰਨੇ ਬੰਦੇ ਸੀਗੇ ਗੱਡੀ 'ਚ ਟੋਟਲ ਇੱਕ ਕੋ ਕੋ ਬੜੀ ਅ ਅਪਡੇਟਡ ਗੱਡੀ ਸੀ ਮਸਟ ਬੀ ਮਸਟਲੀ ਸਿਟਿਡੀ ਉਹ ਜਿਸੇ ਬੜਾ ਕਾਫੀ ਫਾਸਟ ਉੱਡਣ ਉਹਨੇ ਕਿ ਹਾਲੇ ਕਿ ਪੰਜ ਮਿੰਟ ਹੋ ਗਏ ਸੀ ਉਪਰ ਬਾਉਟ ਬਾਡੀ 160 ਸੱਤਾ ਦੇ ਜਿਹੜਾ ਭਜਿਆ ਸੀ ਬਟ ਇੱਥੇ ਆ ਕੇ ਬਿਲਕੁਲ ਰੋਡ ਖਤਮ ਹੁੰਦੀ ਸੀ ਤੇ ਉਹਨਾਂ ਫਿਰ ਬਾਅਦ ਵਿੱਚ ਗੱਡੀ ਛੱਡ ਕੇ ਬਾਅਦ ਜੋ ਪਹਿਲੇ ਪਹਿਲੀ ਹੋਇਆ ਸੀ ਜਿਹੜਾ ਬਾਉਟ ਅਪੂ ਦੇ ਪੰਜ ਛੇ ਕਿਲੇ ਮਗਰ ਭੱਜ ਕੇ ਚੁਨੇ ਜਨ ਨੂੰ ਪਕੜਿਆ ਸੀ ਸੋ ਫਾਇਰ ਉਧਰੋਂ ਵੀ ਕੀਤੇ ਗਏ ਬਿਲਕੁਲ ਜਦੋਂ ਉਧਰ ਫਾਇਰ ਕੀਤਾ ਗਿਆ ਜਿਹੜਾ ਮੇਰਾ ਹੈਡ ਇਨਸਪੈਕਟਰ ਸੀ ਇਹ ਮਹਾ ਬਾਬਲ ਬਚੇ ਨੇ ਉਹ ਉਹਦਾ ਕੀਤਾ ਫਾਇਰ ਇੱਕ ਸਾਹਮਣੇ ਦੇ ਤਰੀਕੇ ਨਾਲ ਲੱਗਾ ਜਾ ਕੇ ਜਿਹਦੀ ਜਿਹਦੇ ਬਾਅਦ ਆਪਣੀ ਜਾਨ ਬਚਾਉਂਦੇ ਆ ਉਹ ਉਹਨੂੰ ਫਾਡੀ ਪੁਲਿਸ ਉਹਨੂੰ ਜਿਹੜੇ ਕਿ ਉਹ ਫਾਇਰ ਕੀਤਾ ਗਿਆ ਜੀ ਸਰ ਹਾਂਜੀ ਇਹ ਜਿਹੜਾ ਮਕੂਆ ਜਿਹੜਾ ਸ੍ਰੀ ਹਰਗੋਬਿੰਦਪੁਰ ਫਾਇਰਿੰਗ ਹੋਈ ਸੀ ਉਹ ਚ ਦੋਸ਼ੀ ਦੇ ਅਸੀਂ ਟ੍ਰੇਸ ਕਰ ਉੱਤੇ ਲੱਗੇ ਆ ਕਾਫੀ ਟੀਮਾਂ ਮੈਡਮ ਵੱਲੋਂ ਇਕੱਠੇ ਕੀਤੀ ਗਈ ਸੀ ਸੀਐਨ ਚਾ ਜ ਡੀਪੀ ਸ੍ਰੀ ਹਰਗੋਬਿੰਦਪੁਰ ਪੁਲਿਸ ਥਾਣਾ ਕਮਾਨ ਐਂਡ ਸਿਵਲ ਨਾਇੰਨ ਪੁਲਿਸ ਨੇ ਪੂਰਾ ਮਤਲਬ ਮੈਡਮ ਦੇ ਸਹਿਯੋਗ ਨਾਲ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤੇ ਐ ਤੇ ਅਸੀਂ ਇਹਦੇ ਪੇਚ ਚ ਕਰ ਰਹੇ ਸਾਂ ਤੇ ਚੇਜ਼ ਕਰਦੇ ਕਿ ਦੀ ਇਹਦੀ ਅੱਗੇ ਗਾਂ ਪੰਜ ਛੇ ਕਿੱਲੇ ਚਲੀ ਜਿਹੜੀ ਨਾਲ ਜਾਂਦਾ ਰਸਤਾ ਉੱਥੋਂ ਗੱਡੀ ਚੇਜ਼ ਕਰਦੇ ਇਹਦੀ ਰੋਗੀ ਇਹਨੇ ਪੁਲਿਸ ਜਿਹੜੀ ਇਹਦੀ ਗੱਡੀ ਰੋਗੀ ਤੇ ਇਹਨੇ ਸਾਡੇ ਤੇ ਫਾਇਰ ਕੀਤਾ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਫੇ ਪੰਜ ਛੇ ਕਿੱਲੇ ਭੱਜਿਆ ਏ ਪੰਜ ਛੇ ਕਿੱਲੇ ਭੱਜਣ ਤੋਂ ਬਾਅਦ ਸਾਡੀ ਟੀਮ ਨੇ ਸਾਰਾ ਇਹਨਾਂ ਨੂੰ ਘੇਰਾ ਪਾਇਆ ਸੀ ਇਹਨੇ ਜਵਾਬੀ ਫਾਇਰ ਕੀਤਾ ਜਵਾਬੀ ਅਸੀਂ ਵੀ ਫਾਇਰ ਕੀਤਾ ਕੀ ਨਾਮ ਜੀ ਮੇਰਾ ਨਾਮ ਸਾਬੀ ਹੈ ਕੀ ਹੋਇਆ ਜੀ ਇਹ ਦੱਸੋ ਸਿਰ ਸਿਰ ਹੋਇਆ ਸਰ ਇਦਾਂ ਵੀ ਆਪਾਂ ਸ਼ਹਿਰ ਤੋਂ ਆ ਰਹੇ ਸੀ ਜੀ ਤੇ ਸਾਗਰਪੁਰ ਤੋਂ ਜਿਹੜਾ ਸਾਡੇ ਨਵੇਂ ਪਿੰਡ ਨੂੰ ਫਟਕ ਆਉਂਦਾ ਜੀ ਉਧਰੋਂ ਦੋ ਗੱਡੀਆਂ ਆਈਆਂ ਨੇ ਇੱਕ ਕਮਰਸਿਸ ਗੱਡੀ ਏਕ ਸਵਿਫਟ ਗੱਡੀ ਜੀ ਦੋਨੋਂ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਸੀ ਜੀ ਤੇ ਜਿਨ੍ਹਾਂ ਦੀ ਤੇਜ਼ ਰਫ਼ਤਾਰ ਹੁੰਦੇ ਕਰਕੇ ਮੇਰਾ ਮੋਟਰਸਾਈਕਲ ਪੈਲੀ ਦੇ ਵਿੱਚ ਡਿੱਗ ਗਿਆ ਤੇ ਇਹ ਦੋਨੋਂ ਗੱਡੀਆਂ ਸਾਡੇ ਪਿੰਡ ਨੂੰ ਆ ਗਈਆਂ ਪਿੱਛੇ ਸਵਿਫਟ ਗੱਡੀ ਸੀ ਤੇ ਫਾਇਰਿੰਗ ਹੁੰਦੀ ਪਈ ਤੇ ਅਸੀਂ ਤੇ ਬਹੁਤ ਸਹਿਮ ਗਏ ਸਰ ਤੇ ਜਦੋਂ ਪਿੰਡਾਂ ਤੇ ਪਿੰਡ ਕਾਫੀ ਸਾਡਾ ਇਕੱਠਾ ਹੋਇਆ ਸੀ ਤੇ ਇੱਥੇ ਆ ਗਏ ਦੋਨੋਂ ਗੱਡੀਆਂ ਜਿਹੜੀਆਂ ਸੋਪ ਭਈਆਂ ਨੇ ਕਿਉਂਕਿ ਅੱਗੇ ਰਸਤਾ ਨਹੀਂ ਜਾਂਦਾ ਰਸਤਾ ਨਹੀਂ ਜਾਂਦਾ ਤੇ ਇਹ ਫਿਰ ਉਪੈਲੀ ਦੇ ਵਿੱਚ ਉਹ ਇੱਕ ਮੋਟਰ ਆ ਸਾਡੇ ਇੱਥੇ ਉੱਥੇ ਵੀ ਪੁਲਿਸ ਦੀ ਕਾਫੀ ਉਹਨਾਂ ਨਾਲ ਮੁਟਵੇੜ ਹੋਈ ਆ ਤੇ ਉਹ ਤੋਂ ਬਾਅਦ ਸ਼ਾਇਦ ਮੇਰੇ ਖਿਆਲ ਨਾਲ ਉਹਨਾਂ ਨੂੰ ਫੜ ਲਿਆ ਗਿਆ ਜਾਂ ਕਿਦਾਂ ਇੱਕ ਦਾ ਨਹੀਂ ਕਿਦਾਂ ਦਾ ਮਾਹੌਲ ਆ ਮਾਹੌਲ ਸਾਰਾ ਪੂਰਾ ਦਹਿਸ਼ਤ ਵਾਲਾ ਬਣਿਆ ਹੋਇਆ ਪੂਰਾ ਸ਼ਹਿਰ ਇੱਥੇ ਸਾਡੇ ਪਿੰਡ 'ਚ ਆਇਆ ਤੇ ਕਈ ਲੋਕਾਂ ਨੇ ਜਿਹਨਾਂ ਨਹੀਂ ਵੀ ਪਤਾ ਸੀ ਵੀ ਨਵਾਂ ਪਿੰਡ ਕਿੱਥੇ ਉਹਨਾਂ ਨੂੰ ਵੀ ਅੱਜ ਪਤਾ ਲੱਗ ਗਿਆ ਵੀ ਨਵਾਂ ਪਿੰਡ ਹੈ ਤੇ ਕਾਫੀ ਮਾਹੌਲ ਜਿਹੜਾ ਮਤਲਬ ਕਿ ਦਹਿਸ਼ਤ ਵਾਲਾ ਬਣਿਆ ਹੋਇਆ ਹੈ